ਫਰਵਰੀ ਮਹੀਨੇ ਤੋਂ ਪੰਦਰਾਂ ਤੋਂ ਬਾਅਦ ਸਾਡੇ ਨਾਲ ਕੋਈ ਇਹਦਾ ਲਿੰਕ ਨਹੀਂ ਰਿਹਾ।
ਕਿੱਥੇ ਕੰਮ ਕਰਦਾ ਸੀ ਇਹ?
ਇਹ ਚੰਡੀਗੜ੍ਹ ਕੰਮ ਕਰਦਾ ਸੀ। ਅਸੀਂ ਇਹਨੂੰ ਚੰਡੀਗੜ੍ਹ ਸਾਰੇ ਲੱਭਿਆ, ਹੁਸ਼ਿਆਰਪੁਰ ਵੀ ਗਏ, ਇੱਥੇ ਜਲੰਧਰ ਵੱਲ ਵੀ ਗਿਆ ਜੀ।
ਹੂੰ ਹੂੰ
ਕਾਰਵਾਈ ਕੁਛ ਨਹੀਂ ਹੋਈ ਜੀ। ਅੱਜ ਮੇਰੇ ਮੁੰਡੇ ਨੂੰ ਸਾਲ ਹੋ ਚੱਲਿਆ।
ਤੁਸੀਂ ਆਪ ਇਹ, ਫੌਜ ਚੋਂ ਰਿਟਾਇਰ ਹੋਏ ਹੋ?
ਹਾਂਜੀ, ਮੈਂ ਮੰਗ ਇਹੀ ਕਰਦਾ ਕਿ ਮੇਰਾ ਬੱਚਾ ਮੇਰੇ ਘਰ ਆ ਜਾਏ, ਬਾਕੀ ਮੈਨੂੰ ਕੁਛ ਨਹੀਂ ਚਾਹੀਦਾ।
ਘਰ ਦੇ ਬਾਹਰ ਖੜ੍ਹੇ ਇਹ ਮਾਪੇ ਇੰਤਜ਼ਾਰ ਕਰ ਰਹੇ ਨੇ, ਕਦੋਂ ਉਹਨਾਂ ਦਾ ਪੁੱਤ ਵਾਪਸ ਆਏਗਾ, ਕਦੋਂ ਇਹ ਮਾਂ ਆਪਣੇ ਜਿਗਰ ਦੇ ਟੋਟੇ ਨੂੰ ਗਲਵੱਕੜੀ ਪਾਏਗੀ। ਇਹ ਪਿਓ ਫੁੱਟ-ਫੁੱਟ ਕੇ ਰੋ ਰਿਹਾ ਹੈ, ਕਹਿ ਰਿਹਾ ਹੈ, ਮੇਰੇ ਪੁੱਤ ਨਾਲ ਮੈਨੂੰ ਮਿਲਾ ਦਿਓ। ਇਹ ਤਸਵੀਰਾਂ ਨੇ ਹੁਸ਼ਿਆਰਪੁਰ ਦੇ ਪਿੰਡ ਬਾਗੋਵਾਲ ਦੀਆਂ। ਘਰ 'ਚ ਸੰਨਾਟਾ ਪਸਰਿਆ ਹੋਇਆ ਹੈ, ਸਾਲ ਹੋ ਗਿਆ ਪਰ ਲਾਪਤਾ ਪੁੱਤ ਦਾ ਅੱਜ ਤੱਕ ਕੋਈ ਪਤਾ ਨਹੀਂ ਚੱਲਿਆ। ਅੱਖਾਂ 'ਚ ਹੰਝੂ ਭਰ ਕੇ ਫੋਨ 'ਚ ਆਪਣੇ ਪੁੱਤ ਦੀ ਤਸਵੀਰ ਨੂੰ ਇਹ ਮਾਪੇ ਨਿਹਾਰ ਰਹੇ ਨੇ। ਥਾਣਿਆਂ ਦੇ ਚੱਕਰ ਕੱਟ ਚੁੱਕੇ ਨੇ, ਪਰ ਉਨੱਤੀ ਸਾਲ ਦੇ ਨਵਪ੍ਰੀਤ ਬਾਰੇ ਅੱਜ ਤੱਕ ਮਾਪਿਆਂ ਨੂੰ ਕੋਈ ਸੁਰਾਗ ਨਹੀਂ ਮਿਲਿਆ। ਪਿਓ ਦੇ ਮੁਤਾਬਕ ਨਵਪ੍ਰੀਤ ਨਾਲ ਫਰਵਰੀ ਮਹੀਨੇ 'ਚ ਆਖਰੀ ਵਾਰ ਗੱਲ ਹੋਈ ਸੀ। ਨਵਪ੍ਰੀਤ ਚੰਡੀਗੜ੍ਹ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ। ਉਸਨੇ ਕਿਹਾ ਸੀ ਕਿ ਉਹ ਘਰ ਆਉਣ ਵਾਲਾ ਹੈ, ਪਰ ਨਵਪ੍ਰੀਤ ਨਾ ਤਾਂ ਘਰ ਆਇਆ, ਨਾ ਉਸਦਾ ਫੋਨ ਆਇਆ। ਮਾਪੇ ਚੰਡੀਗੜ੍ਹ ਵੀ ਪਹੁੰਚੇ, ਪਰ ਉੱਥੇ ਵੀ ਉਹਨਾਂ ਨੂੰ ਉਹਨਾਂ ਦੇ ਪੁੱਤ ਬਾਰੇ ਕੁਝ ਪਤਾ ਨਹੀਂ ਲੱਗ ਸਕਿਆ। ਚੰਡੀਗੜ੍ਹ, ਹੁਸ਼ਿਆਰਪੁਰ, ਜਲੰਧਰ, ਹਰ ਪਾਸੇ ਮਾਪਿਆਂ ਨੇ ਆਪਣੇ ਪੁੱਤ ਨੂੰ ਲੱਭਿਆ, ਪਰ ਉਨੱਤੀ ਸਾਲ ਦੇ ਨਵਪ੍ਰੀਤ ਬਾਰੇ ਅੱਜ ਤੱਕ ਮਾਪੇ ਕੁਝ ਜਾਣ ਨਹੀਂ ਸਕੇ।
ਮੇਰਾ ਨਾਮ ਨਰਿੰਦਰ ਸਿੰਘ ਜੀ,
ਨਰਿੰਦਰ ਸਿੰਘ ਜੀ, ਤੁਹਾਡੇ ਬੇਟੇ ਦਾ ਕੀ ਨਾਮ ਹੈ?
ਨਵਪ੍ਰੀਤ ਸਿੰਘ ਜੀ।
ਨਵਪ੍ਰੀਤ ਕਿੰਨਾ ਚਿਰ ਤੋਂ ਲਾਪਤਾ ਹੈ?
ਹਾਂਜੀ, ਇਹ ਜੀ ਫਰਵਰੀ ਮਹੀਨੇ ਤੋਂ ਪੰਦਰਾਂ ਤੋਂ ਬਾਅਦ ਸਾਡੇ ਨਾਲ ਕੋਈ ਇਹਦਾ ਲਿੰਕ ਨਹੀਂ ਰਿਹਾ।
ਕਿੱਥੇ ਕੰਮ ਕਰਦਾ ਸੀ ਇਹ?
ਇਹ ਚੰਡੀਗੜ੍ਹ ਕੰਮ ਕਰਦਾ ਸੀ।
ਉਮਰ ਕਿੰਨੀ ਤੁਹਾਡੇ ਬੇਟੇ ਦੀ?
ਉਮਰ ਉਨੱਤੀ ਸਾਲ ਦੀ।
ਤੇ ਤੁਸੀਂ ਕਿਹੜੀ ਕਿਹੜੀ ਜਗ੍ਹਾ ਨੂੰ ਲੱਭ ਚੁੱਕੇ ਹੋ, ਅਜੇ ਤੱਕ ਲੱਭ ਨਹੀਂ ਰਹੇ?
ਅਸੀਂ ਇਹਨੂੰ ਚੰਡੀਗੜ੍ਹ ਸਾਰੇ ਲੱਭਿਆ, ਹੁਸ਼ਿਆਰਪੁਰ ਵੀ ਗਏ, ਇੱਥੇ ਜਲੰਧਰ ਵੱਲ ਵੀ ਗਿਆ ਜੀ।
ਹੂੰ ਹੂੰ ਤੇ ਇਸ ਮਾਮਲੇ 'ਚ ਤੁਸੀਂ ਪੁਲਿਸ ਕੰਪਲੇਨ ਕਰਵਾਈ?
ਪੁਲਿਸ ਕੋਲ ਕੰਪਲੇਂਟ ਕਰਾਈ ਹੈ ਜੀ ਇਹਨਾਂ ਦੀ।
ਤੇ ਕੀ ਕਾਰਵਾਈ ਹਜੇ ਤੱਕ ਹੋਈ ਹੈ?
ਕਾਰਵਾਈ ਕੁਛ ਨਹੀਂ ਹੋਈ ਜੀ।
ਹੂੰ।
ਅੱਜ ਮੇਰੇ ਮੁੰਡੇ ਨੂੰ ਸਾਲ ਹੋ ਚੱਲਿਆ।
ਤੁਸੀਂ ਆਪ ਇਹ, ਫੌਜ ਚੋਂ ਰਿਟਾਇਰ ਹੋਏ ਹੋ?
ਹਾਂਜੀ,
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਇਹੀ ਕਰਦਾ ਕਿ ਮੇਰਾ ਬੱਚਾ ਮੇਰੇ ਘਰ ਆ ਜਾਏ, ਬਾਕੀ ਮੈਨੂੰ ਕੁਛ ਨਹੀਂ ਚਾਹੀਦਾ।
ਹੁਣ ਘਰ ਵਿੱਚ ਤੁਸੀਂ ਦੋਨੇ ਹਸਬੰਡ ਵਾਈਫ ਇਕੱਲੇ ਰਹਿੰਦੇ ਹੋ?
ਹਾਂਜੀ।
ਇਸ ਮਾਂ ਨੂੰ ਨਹੀਂ ਪਤਾ ਕਿ ਉਸ ਦੇ ਪੁੱਤ ਦੇ ਨਾਲ ਕੀ ਹੋਇਆ, ਉਸ ਦਾ ਪੁੱਤ ਸਹੀ ਸਲਾਮਤ ਹੈ ਜਾਂ ਨਹੀਂ, ਪਰ ਆਪਣੇ ਪੁੱਤ ਦੀ ਸਲਾਮਤੀ ਦੇ ਲਈ ਇਹ ਮਾਂ ਹਰ ਵਕਤ ਅਰਦਾਸਾਂ ਕਰ ਰਹੀ ਹੈ। ਰੋਂਦੀ ਹੋਈ ਮਾਂ ਦਾ ਕਹਿਣਾ ਹੈ ਕਿ ਇੱਕ ਵਾਰ ਮੇਰੇ ਪੁੱਤ ਨਾਲ ਮੇਰੀ ਗੱਲ ਕਰਾ ਦਿਓ, ਇੱਕ ਵਾਰ ਮੇਰਾ ਪੁੱਤ ਵਾਪਸ ਆ ਜੇ।
ਨਵਪ੍ਰੀਤ ਨੇ ਫੋਨ ਕੀਤਾ ਸੀ ਸਵੇਰੇ, ਕਹਿੰਦਾ ਸੀ ਮੰਮੀ ਮੈਂ ਸੱਤ ਤਰੀਕ ਨੂੰ ਘਰ ਆ ਜਾਵਾਂਗਾ।
ਹੂੰ।
ਉਸ ਤੋਂ ਬਾਅਦ ਵਿੱਚ ਕੋਈ ਫੋਨ ਨਹੀਂ। ਕਹਿੰਦਾ ਮੈਨੂੰ ਤਨਖਾਹ ਨਹੀਂ ਮਿਲੀ ਤੇ ਮੈਂ ਬਾਅਦ ਵਿੱਚ ਆਊਂਗਾ। ਤੇ ਉਸ ਤੋਂ ਬਾਅਦ ਕੋਈ ਫੋਨ ਨਹੀਂ ਆਇਆ ਉਹਦਾ ਕੁਛ।
ਨਵਪ੍ਰੀਤ ਕੀ ਅਹ, ਕੀ ਕੀ ਕਰਦਾ ਸੀਗਾ ਇਹ? ਪੜ੍ਹਿਆ ਕਿੰਨਾ?
ਇਹ ਮੈਟ੍ਰਿਕ ਕੀਤੀ ਹੈ, I T I ਕੀਤੀ ਨਾਲ ਇਲੈਕਟ੍ਰੀਸ਼ਨ the I T I T I ਕੀਤੀ ਹੈ।
ਹੂੰ। ਇਲੈਕਟ੍ਰੀਸ਼ੀਅਨ? ਤੇ ਅੱਜ ਅਨਮੈਰਿਡ ਸੀਗਾ?
ਹਾਂਜੀ, ਅਨਮੈਰਿਡ ਸੀਗਾ।
ਫਿਰ ਉਸ ਤੋਂ ਬਾਅਦ ਜਦੋਂ ਤੁਹਾਡੀ ਆਖਰੀ ਵਾਰ ਬਾ- ਅਹ ਗੱਲਬਾਤ ਹੋਈ ਹੈ, ਉਸ ਤੋਂ ਬਾਅਦ ਫਿਰ ਕੋਈ ਫੋਨ ਨਹੀਂ ਆਇਆ ਉਹਦਾ?
ਉਹਦਾ ਕੋਈ ਫੋਨ ਨਹੀਂ ਮੁੜ ਕੇ ਆਇਆ।
ਤੇ
ਅਸੀਂ ਲੱਭਣ ਦੀ ਬੜੀ ਕੋਸ਼ਿਸ਼ ਕੀਤੀ ਉਹਨੂੰ, ਪਰ ਕੋਈ ਪਤਾ ਨਹੀਂ ਉਹਦਾ ਲੱਗਾ ਸਾਨੂੰ।
ਹੂੰ। ਅੱਜ ਕਿੰਨੇ ਟਾਈਮ ਹੋ ਗਿਆ ਉਹਨੂੰ ਕੁਐਸਚਨ?
ਅੱਜ ਸਾਲ ਹੋ ਗਿਆ ਉਹਨੂੰ ਗੁਆਚੇ ਨੂੰ। ਸਾਨੂੰ ਨਾ ਕੋਈ ਫੋਨ, ਨਾ ਕੋਈ ਪਤਾ, ਕੁਛ ਨਹੀਂ ਪਤਾ ਲੱਗਣ ਦਿਆ।
ਤੇ ਜੋ ਪੁਲਿਸ ਵੱਲੋਂ ਤੁਹਾਡਾ ਕੋਈ ਜ਼ਿਆਦਾ ਸਹਿਯੋਗ ਨਹੀਂ ਕੀਤਾ ਗਿਆ ਇਸ ਕੰਮ 'ਚ?
ਪੁਲਿਸ ਵਾਲਿਆਂ ਨੇ ਕੁਛ ਨਹੀਂ, ਕਹਿੰਦੇ ਪਤਾ ਲੱਗੂਗਾ ਤੇ ਦੱਸ ਦਾਂਗੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਐਸਐਸਪੀ ਹੁਸ਼ਿਆਰਪੁਰ ਤੋਂ?
ਬਸ ਮੈਂ ਇਹੀ ਕਹਿੰਦੀ ਮੇਰਾ ਬੇਟਾ ਘਰ ਆ ਜਾਏ, ਜਿੱਥੇ ਵੀ ਹੈਗਾ ਉਹ ਘਰ ਆ ਜਾਏ। ਇੱਕ ਵਾਰੀ ਮੈਨੂੰ ਜਾਂ ਫੋਨ ਕਰ ਦੇ ਜਾਂ ਘਰ ਆ ਜਾਏ, ਬਸ ਸਾਨੂੰ ਹੋਰ ਕੁਛ ਨਹੀਂ ਚਾਹੀਦਾ।